ਜਿੰਨੇ ਵੀ ਭਰਾਵਾਂ ਦੇ ਅਸਲੇ ਦੇ ਲਾਇਸੈਂਸ ਬਣੇ ਹੋਏ ਆ, ਉਹਨਾਂ ਤੱਕ ਮੇਰੀ ਇਹ ਵੀਡੀਓ ਜ਼ਰੂਰ ਪਹੁੰਚਦੀ ਕਰ ਦਿਓ ਤੇ ਮੇਰਾ ਵੀਰ ਧਿਆਨ ਦੇ ਨਾਲ ਗੱਲਾਂ ਬਾਤਾਂ ਸੁਣ ਲਿਓ। ਮੈਂ ਅੰਮ੍ਰਿਤਸਰ ਦੇ ਵਿੱਚ ਖੜਾ, ਇੱਥੇ ਬਹੁਤ ਵੱਡਾ ਜਿਹੜਾ ਸਕੈਮ ਹੋਇਆਗਾ ਬਾਈ ਦੇ ਨਾਲ। ਬਾਈ ਨੇ ਆਪਦਾ ਅਸਲੇ ਦਾ ਲਾਇਸੈਂਸ ਰੀਨਿਊ ਕਰਾਉਣਾ ਦਿੱਤਾ ਸੀ ਅੰਮ੍ਰਿਤਸਰ। ਉਹਨੇ ਕੀ ਕੀਤਾ ਦੇਖੋ ਤੁਸੀਂ, ਆਹ ਸਾਰਾ ਜਿਹੜਾ ਅਸਲੇ ਦਾ ਲਾਇਸੈਂਸ ਆ, ਇਹ ਡੁਪਲੀਕੇਟ ਰੀਨਿਊ ਕਰਕੇ ਦੇਤਾ ਬਾਈ ਨੂੰ। ਉੱਤੇ ਸਟਿੱਕਰ ਵੀ ਲਾਤਾ ਸੇਵਾ ਕੇਂਦਰ ਵਾਲਾ ਤੇ ਆਹ ਮੋਹਰ ਵੀ ਲਾਤੀ ਆ, ਦੇਖੋ ਤੁਸੀਂ। ਤੇ ਬਾਈ ਨੇ ਜਦੋਂ ਆਨਲਾਈਨ ਚੈੱਕ ਕੀਤਾ, ਆਨਲਾਈਨ ਇਹ ਆਵੇ ਨਾ। ਜਿੰਨੇ ਵੀ ਭਰਾਵਾਂ ਦੇ ਅਸਲੇ ਦੇ ਲਾਇਸੈਂਸ ਬਣੇ ਹੋਏ ਆ, ਉਹਨਾਂ ਤੱਕ ਮੇਰੀ ਇਹ ਵੀਡੀਓ ਜ਼ਰੂਰ ਪਹੁੰਚਦੀ ਕਰ ਦਿਓ ਤੇ ਮੇਰਾ ਵੀਰ ਧਿਆਨ ਦੇ ਨਾਲ ਗੱਲਾਂ ਬਾਤਾਂ ਸੁਣ ਲਿਓ। ਮੈਂ ਅੰਮ੍ਰਿਤਸਰ ਦੇ ਵਿੱਚ ਖੜਾ, ਇੱਥੇ ਬਹੁਤ ਵੱਡਾ ਜਿਹੜਾ ਸਕੈਮ ਹੋਇਆਗਾ ਬਾਈ ਦੇ ਨਾਲ। ਬਾਈ ਨੇ ਆਪਦਾ ਅਸਲੇ ਦਾ ਲਾਇਸੈਂਸ ਰੀਨਿਊ ਕਰਾਉਣਾ ਦਿੱਤਾ ਸੀ ਅੰਮ੍ਰਿਤਸਰ ਨੂੰ, ਜਿਹੜਾ ਕਿ ਅਸਲਾ ਏਜੰਟ ਆ। ਉਹਨੇ ਕੀ ਕੀਤਾ ਦੇਖੋ ਤੁਸੀਂ, ਆਹ ਸਾਰਾ ਜਿਹੜਾ ਅਸਲੇ ਦਾ ਲਾਇਸੈਂਸ ਆ, ਇਹ ਡੁਪਲੀਕੇਟ ਰੀਨਿਊ ਕਰਕੇ ਦੇਤਾ ਬਾਈ ਨੂੰ। ਉੱਤੇ ਸਟਿੱਕਰ ਵੀ ਲਾਤਾ ਸੇਵਾ ਕੇਂਦਰ ਵਾਲਾ ਤੇ ਆਹ ਮੋਹਰ ਵੀ ਲਾਤੀ ਆ, ਦੇਖੋ ਤੁਸੀਂ। ਤੇ ਬਾਈ ਨੇ ਜਦੋਂ ਆਨਲਾਈਨ ਚੈੱਕ ਕੀਤਾ, ਆਨਲਾਈਨ ਇਹ ਆਵੇ ਨਾ। ਤੇ ਹੁਣ ਅਸੀਂ ਕਮਿਸ਼ਨਰ ਸਾਹਿਬ ਨੂੰ ਕੰਪਲੇਨ ਦੇ ਕੇ ਆਏ ਆ ਤਾਂ ਕਿ ਕੱਲ ਨੂੰ ਬਾਈ ਦੇ ਉੱਪਰ ਕੋਈ ਐਕਸ਼ਨ ਨਾ ਆਵੇ। ਤੇ ਜਿੰਨੇ ਵੀ ਭਰਾਵਾਂ ਦੇ ਅਸਲੇ ਦੇ ਲਾਇਸੈਂਸ ਬਣੇ ਹੋਏ ਆ, ਆਨਲਾਈਨ ਭਰਾਵੋ ਤੁਸੀਂ ਜ਼ਰੂਰ ਚੈੱਕ ਕਰ ਲਓ। ਤੇ ਜਿਨ੍ਹਾਂ ਦਾ ਆਲ ਇੰਡੀਆ ਲਾਇਸੈਂਸ ਬਣਿਆ ਹੋਇਆਗਾ, ਖਾਸ ਕਰਕੇ ਅੰਮ੍ਰਿਤਸਰ, ਤਰਨਤਾਰਨ ਵਾਲੇ ਇੱਧਰ ਵੀ, ਕਿਉਂਕਿ ਆਹ ਜਿਹੜਾ ਸਕੈਮ ਆ ਇੱਧਰ ਬਹੁਤ ਹੋ ਰਿਹਾ, ਉਹ ਵੀ ਤੁਸੀਂ ਆਨਲਾਈਨ ਚੈੱਕ ਕਰੋ ਵੀ ਕੰਮ ਸਹੀ ਆ ਕਿ ਨਹੀਂ। ਹੁਣ ਬਾਈ ਨੇ ਤਾਂ ਚਲੋ ਰੀਨਿਊ ਕਰਾਉਣਾ ਦਿੱਤਾ ਸੀਗਾ, ਠੀਕ ਆ, ਫਰਾਡ ਕਰ ਗਿਆ ਹੁਣ ਉਹ ਬੰਦਾ। ਉਹਦਾ ਕੀ ਪਤਾ ਅਸਲਾ ਏਜੰਟ ਦਾ ਵੀ ਫਰਾਡ ਕਰਕੇ ਤੁਹਾਡਾ ਡੁਪਲੀਕੇਟ ਸਾਰਾ ਕੁਝ ਕਰਕੇ ਅਸਲੇ ਦੇ ਲਾਇਸੈਂਸ ਤੇ ਵੀ ਕੱਲ ਨੂੰ ਉਹ ਚੜ੍ਹ ਕੇ ਜਹਾਜ਼ੇ ਦੁਬਈ ਜਾ ਵੜੇ, ਠੀਕ ਆ। ਕੱਲ ਨੂੰ ਜੇ ਕੋਈ ਪ੍ਰਸ਼ਾਸਨ ਦਾ ਬੰਦਾ ਬਾਈ ਨੂੰ ਰੋਕਦਾ ਜਾਂ ਇਹਦੀ ਅਸਲੇ ਦੀ ਕਾਪੀ ਚੈੱਕ ਕਰਦਾ, ਜਦੋਂ ਉਹਨਾਂ ਨੇ ਆਨਲਾਈਨ ਦੇਖਣਾ ਸੀ, ਆਨਲਾਈਨ ਬੋਲਣਾ ਨਹੀਂ ਸੀ, ਇੱਥੇ ਫਸਣਾ ਕਿਹਨੇ ਸੀ? ਬਾਈ ਨੇ। ਤੇ ਉਹਦਾ ਪਰਚਾ ਕਿੱਡਾ ਹੈਗਾ ਤੁਹਾਨੂੰ ਪਤਾ ਹੀ ਆ। ਸੋ ਇਸ ਕਰਕੇ ਕਿਸੇ ਨਾਲ ਕੋਈ 19-21 ਨਾ ਹੋਵੇ, ਇਸ ਕਰਕੇ ਸਮਾਂ ਰਹਿੰਦੇ ਤੁਸੀਂ ਜਿਨ੍ਹਾਂ ਨੇ ਆਪਦੇ ਲਾਇਸੈਂਸ ਰੀਨਿਊ ਕਰਾਏ ਆ ਭਰਾਵੋ, ਹੁਣੇ ਤੁਸੀਂ ਆਨਲਾਈਨ ਚੈੱਕ ਕਰ ਲਓ। ਜੇ ਆਨਲਾਈਨ ਬੋਲਦੇ ਆ ਫਿਰ ਤਾਂ ਠੀਕ ਆ, ਜੇ ਨਹੀਂ ਬੋਲਦੇ ਤਾਂ ਜਾ ਕੇ ਆਪਦੀ ਤੁਸੀਂ ਕੰਪਲੇਨ ਦੇ ਆਓ, ਠੀਕ ਆ ਨਾ? ਨਹੀਂ ਫਿਰ ਤੁਹਾਡੇ ਤੇ ਕੱਲ ਨੂੰ ਕਾਰਵਾਈ ਹੋਣੀ ਆ। ਉਹਨਾਂ ਨੇ ਕਹਿਣਾ ਵੀ ਬੰਦਾ ਇਹ ਫਰਾਡ ਕਰਦਾਗਾ। ਤੇ ਜਿਨ੍ਹਾਂ ਦਾ ਆਲ ਇੰਡੀਆ ਲਾਇਸੈਂਸ ਬਣਿਆ ਹੋਇਆ, ਉਹ ਤਾਂ ਭਰਾਵੋ ਧਿਆਨ ਨਾਲ ਆਪਣਾ ਹੁਣੀ ਚੈੱਕ ਕਰ ਲਓ। ਇਹ ਮੈਂ ਵੀਡੀਓ ਇਸੇ ਕਰਕੇ ਬਣਾ ਰਿਹਾ ਕਿਉਂਕਿ ਬਾਈ ਦੇ ਨਾਲ ਤਾਂ ਹੁਣ ਜਿਹੜਾ ਸਕੈਮ ਹੋਣਾ ਸੀ ਹੋ ਗਿਆ, ਤੇ ਇਹੋ ਜਿਹੀ 19-21 ਕੋਈ ਤੁਹਾਡੇ ਨਾਲ ਨਾ ਹੋਵੇ। ਤੇ ਵੀਡੀਓ ਜ਼ਰੂਰ ਮੇਰਾ ਵੀਰ ਸ਼ੇਅਰ ਕਰਕੇ ਸਾਰੇ ਭਰਾਵਾਂ ਤੱਕ ਪਹੁੰਚਦੀ ਕਰ ਦਿਓ ਤਾਂ ਕਿ ਉਹਨਾਂ ਨੂੰ ਇਹ ਜਾਣਕਾਰੀ ਮਿਲ ਜਾਏ, ਕਿਸੇ ਬੰਦੇ ਦੇ ਨਾਲ ਕੋਈ ਫਰਾਡ ਨਾ ਹੋਵੇ। ਤੇ ਮਾਨਯੋਗ ਕਮਿਸ਼ਨਰ ਸਾਹਿਬ ਤੱਕ ਵੀ ਇਹ ਚੀਜ਼ ਜ਼ਰੂਰ ਤੁਸੀਂ ਪਹੁੰਚਦੀ ਕਰੋ ਵੀ ਇਹੋ ਜਿਹਾ ਕੁਝ ਚੱਲ ਰਿਹਾਗਾ ਕਚਹਿਰੀਆਂ ਦੇ ਵਿੱਚ ਹੀ। ਤੇ ਇੱਕ ਗੱਲ ਹੋਰ, ਆਹ ਦੇਖੋ ਤੁਸੀਂ ਜਿਹੜਾ ਸਟਿੱਕਰ ਲੱਗਿਆ ਸੇਵਾ ਕੇਂਦਰ ਵਾਲਾ ਅਸਲੇ ਦੇ ਲਾਇਸੈਂਸ ਤੇ, ਪਹਿਲਾਂ ਤਾਂ ਸਟਿੱਕਰ ਆ ਜਿਹੜੇ 20-20 ਰੁਪਈਆਂ ਦੇ ਵਿੱਚ ਵੇਚੀ ਜਾਂਦੇ ਆ ਉੱਥੇ।
ਠੀਕ ਆ ਨਾ? ਜਿਹਨੇ ਸਟਿੱਕਰ ਲਾਇਆ, ਉਹ ਤੇ ਵੀ ਕਾਰਵਾਈ ਹੋਵੇ। ਆਹ ਦੇਖੋ ਤੁਸੀਂ ਮੋਹਰ, ਆਹ ਦੇਖ ਲਓ, ਜਮਾ ਉਹੀ ਮੋਹਰ ਲਾਈ ਪਈ ਆ। ਦੇਖੋ, ਲੱਗਦਾ ਨਾ ਜਿਵੇਂ ਜਮਾ ਹੁੰਦਾ ਅਸਲੀ। ਇਹੋ ਜਿਹਾ ਕੁਛ ਚੱਲ ਰਿਹਾ, ਇਹ ਸਕੈਮ ਚੱਲ ਰਿਹਾ ਆਪਣੇ ਇੱਥੇ ਅਸਲੇ ਦੇ ਲਾਇਸੈਂਸ ਨੂੰ ਲੈ ਕੇ। ਬਾਈ ਨੇ ਤਾਂ ਚਲੋ ਸਮਾਂ ਰਹਿੰਦੇ ਆਨਲਾਈਨ ਚੈੱਕ ਕਰ ਲਿਆ, ਨਹੀਂ ਇਹਦੇ ਨਾਲ ਤਾਂ ਬੰਨ੍ਹਿਆ ਗਿਆ ਸੀ ਬੰਬ। ਆਈਂ ਨਹੀਂ ਪਤਾ ਕੱਲ੍ਹ ਨੂੰ ਫਸ ਜਾਂਦਾ, ਆਈਂ ਨਹੀਂ ਪਤਾ 5 ਸਾਲਾਂ ਬਾਅਦ, ਆਈਂ ਨਹੀਂ ਪਤਾ 10 ਸਾਲਾਂ ਬਾਅਦ। ਕਿਉਂ ਬਾਈ? ਹੁਣ ਜੇ ਕਿਤੇ ਚੈਕਿੰਗ ਹੋ ਜਾਂਦੀ ਜਾਂ ਪ੍ਰਸ਼ਾਸਨ ਦਾ ਬੰਦਾ ਉੱਥੇ ਦੇਖ ਲੈਂਦਾ ਵੀ ਹਾਂ ਭਾਈ ਦੱਸ ਇੱਥੇ ਜਵਾਬ ਦੇ, ਆਨਲਾਈਨ ਤਾਂ ਬੋਲਦਾ ਨਹੀਂ, ਫਿਰ ਉੱਥੇ ਆਪਾਂ ਕੀ ਜਵਾਬ ਦਿੰਦੇ ਬਈ?
ਆ ਤਾਂ ਹੁਣ ਰਫਲ ਜਮ੍ਹਾਂ ਕਰਾਉਣੀ ਸੀਗੀ ਆ, ਜਿਹੜੀ ਆ ਪੰਚਾਇਤੀ ਚੋਣਾਂ ਦੀ ਆ ਗਈ।
ਹਾਂਜੀ।
ਉਹਦੇ ਕਰਕੇ ਮੈਂ ਆਨਲਾਈਨ ਇਹਨੂੰ ਚੈੱਕ ਕੀਤਾ ਤੇ ਤਾਂ ਕਰਕੇ ਮੈਨੂੰ ਪਤਾ ਲੱਗਾ, ਨਹੀਂ ਤੇ ਸ਼ਾਇਦ ਹੋਰ ਟਾਈਮ ਪਿਆ ਰਹਿੰਦਾ।
ਹਾਂ, ਉਹ ਤਾਂ ਪਿਆ ਰਹਿਣਾ ਸੀ ਬਾਈ ਕੋਲੇ। ਕੱਲ੍ਹ ਨੂੰ ਚਲੋ 19 21 ਹੁੰਦੀ ਆ, ਉੱਥੇ ਬਾਈ ਨੂੰ ਜਵਾਬ ਨਹੀਂ ਆਉਣਾ ਸੀ। ਬਾਈ ਨੇ ਕਹਿਣਾ ਸੀ ਉਹ ਬੰਦੇ ਤੋਂ ਕਰਾਇਆ, ਐ ਨਹੀਂ ਪਤਾ ਉਹ ਪੈਸੇ ਲੈ ਕੇ ਦੁਬਈ ਬੈਠਾ ਹੋਵੇ, ਉੱਥੇ ਫਸ ਗਿਆ ਸੀ ਬਾਈ। ਹੁਣ ਇਹਦਾ ਪਰਚਾ ਕਿੱਡਾ, ਸਾਰੀ ਜ਼ਿੰਦਗੀ ਬੰਦਾ ਬਾਹਰ ਨਹੀਂ ਆਉਂਦਾ। ਠੀਕ ਹੈ ਨਾ? ਸੋ ਸਮਾਂ ਰਹਿੰਦੇ ਮੇਰਾ ਵੀਰ ਤੁਸੀਂ ਜ਼ਰੂਰ ਇਹਨਾਂ ਗੱਲਾਂ ਵੱਲ ਧਿਆਨ ਦੇ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।